ਮੈਨੂੰ ਕਹਿੰਦਾ ਗੱਲੇ 'ਚ ਜੋ ਹੈਗਾ ਕੱਢ ਦੇ ਪੈਸੇ। ਤੇ ਮੈਂ ਕਿਹਾ ਤੂੰ ਹੈ ਕੌਣ, ਭਕਾਈ ਕਿਉਂ ਮਾਰਦਾ ਪਿਆ? ਕਹਿੰਦਾ ਕਿ ਹੁਣ ਤੂੰ ਗਾਲ ਕੱਢਤੀ, ਪੈਸੇ ਤਾਂ ਨਹੀਂ ਮੈਂ ਦਿੰਦਾ, ਜੋ ਮਰਜ਼ੀ ਕਰ ਲਾ। ਉਹਨੇ ਫਾਇਰ ਚਲਾਈ, ਉਹ ਖਾਲੀ ਨਿਕਲਿਆ ਇੱਕ ਫਾਇਰ। ਫਿਰ ਉਹਨੇ ਦੂਜੀ ਫਾਇਰ ਮਾਰੀ, ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ। ਤੇ ਅਸੀਂ ਦੋ ਦੋਨੇ ਜਣੇ ਮਗਰ ਤੱਕ ਭੱਜੇ ਆ ਤੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲੇ ਦੋ ਜਣੇ ਬਾਈਕ ਸਟਾਰਟ ਕਰਕੇ ਖੜੇ ਸੀ ਤੇ ਭੱਜ ਗਏ। ਨਹੀਂ, ਬਚਤ ਹੋ ਗਈ, ਮੈਂ ਦਿੱਤਾ ਨਹੀਂ ਕੁਛ। ਮੈਂ ਕਿਹਾ ਤੂੰ ਫਾਇਰ ਮਾਰ ਲੈ, ਪੈਸੇ ਤਾਂ ਨਹੀਂ ਮੈਂ ਦਿੰਦਾ।
ਜਿਹੜਾ ਫਾਇਰ ਉਹਨਾਂ ਨੇ ਕੀਤਾ, ਉਹ ਕਿੱਥੇ ਵੱਜਿਆ ਜਾਂ
ਉਹ ਇੱਥੋਂ ਦੀ ਨੀਚੇ ਵੱਜਿਆ, ਕਿੱਥੇ ਵੱਜਿਆ
ਨੀਚੇ ਵੱਜਿਆ, ਲੱਭਿਆ ਨਹੀਂ।
ਤੇ ਕੀ ਹਾਦਸਾ ਹੋਇਆ ਜੀ ਤੁਹਾਡੇ ਨਾਲ?
ਭਾਈ ਇਕੱਲਾ ਬੰਦਾ ਆਇਆ ਮੇਰੇ ਕੋਲੇ, ਥੈਲਾ ਰੱਖਿਆ, ਜਿਵੇਂ ਬਿਗ ਬੈਨ ਦੀ ਮਠਾਈ ਵਰਗਾ ਥੈਲਾ ਸੀਗਾ, ਛੋਟਾ ਜਿਹਾ, ਛੋਟੇ ਸਾਈਜ਼ ਦਾ। ਤੇ ਮੈਨੂੰ ਕਹਿੰਦਾ ਗੱਲੇ 'ਚ ਜੋ ਹੈਗਾ ਕੱਢ ਦੇ ਪੈਸੇ। ਤੇ ਮੈਂ ਕਿਹਾ ਤੂੰ ਹੈ ਕੌਣ, ਭਕਾਈ ਕਿਉਂ ਮਾਰਦਾ ਪਿਆ? ਕਹਿੰਦਾ ਕਿ ਹੁਣ ਤੂੰ ਗਾਲ ਕੱਢਤੀ, ਪੈਸੇ ਤਾਂ ਨਹੀਂ ਮੈਂ ਦਿੰਦਾ, ਜੋ ਮਰਜ਼ੀ ਕਰ ਲਾ। ਉਹਨੇ ਫਾਇਰ ਚਲਾਈ, ਉਹ ਖਾਲੀ ਨਿਕਲਿਆ ਇੱਕ ਫਾਇਰ। ਫਿਰ ਉਹਨੇ ਦੂਜੀ ਫਾਇਰ ਮਾਰੀ, ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ, ਬਾਂਹ ਦੇ ਕੋਲੋਂ ਪਿੱਛੇ ਵੱਜੀ। ਫਿਰ ਤੀਜਾ ਮਾਰਨ ਲੱਗਾ, ਮੈਂ ਬੰਦੂਕ ਫੜ ਲਈ ਉਹਦੀ, ਟੇਢੀ ਕਰਤੀ, ਜਿਹੜੇ ਮੇਰੇ ਵੀ ਨਾ ਵੱਜੇ, ਨਾ ਉਹਦਾ ਕੋਈ ਨੁਕਸਾਨ ਹੋਵੇ। ਤੇ ਫਿਰ ਮੈਂ ਸਾਹਮਣੇ ਸਾਹਿਲ ਮੁੰਡਾ ਹੈਗਾ ਸਪੇਅਰ ਪਾਰਟ ਦਾ, ਉਹਨੂੰ ਆਵਾਜ਼ ਮਾਰੀ। ਮੈਂ ਕਿਹਾ ਸਾਹਿਲ ਫੜੀ ਹੋਏ, ਭੱਜਦਾ ਪਿਆ। ਤੇ ਅਸੀਂ ਦੋ ਦੋਨੇ ਜਣੇ ਮਗਰ ਤੱਕ ਭੱਜੇ ਆ ਤੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲੇ ਦੋ ਜਣੇ ਬਾਈਕ ਸਟਾਰਟ ਕਰਕੇ ਖੜੇ ਸੀ ਤੇ ਭੱਜ ਗਏ।
ਕਿੰਨੇ ਆਣੇ ਸੀ ਟੋਟਲ ਇਹ?
ਤਿੰਨ ਜਣੇ, ਇਕੱਲਾ ਬੰਦਾ ਆਇਆ ਸੀ ਮੇਰੇ ਕੋਲ।
ਤੁਹਾਡਾ ਕਾਰੋ ਕੀ ਕਾਰੋਬਾਰ ਕੀ ਹੈ ਤੁਹਾਡਾ?
ਮੇਰਾ ਸਟੇਟ ਬੈਂਕ ਦਾ ਕਾਰੋਬਾਰ ਹੈ, ਕੱਪੜੇ ਦਾ ਵੀ ਹੈ।
ਸਟੇਟ ਬੈਂਕ ਦਾ
ਕਿ ਅਹ, ਜਦੋਂ ਤੁਸੀਂ ਉਹ ਦੁਕਾਨ ਤੇ ਆਏ, ਤੁਸੀਂ ਇਕੱਲੇ ਸੀ?
ਮੈਂ ਇਕੱਲਾ ਹੀ ਸੀਗਾ ਜੀ।
ਸਟੇਟ ਬੈਂਕ ਦੀ ਤੁਹਾਡੇ ਕੋਲ ਕੀ ਏਜੰਸੀ ਹੈ, ਕੀ ਕਰਦੇ ਹੋ?
ਏਜੰਸੀ ਹੈ ਜੀ।
ਤੁਹਾਨੂੰ ਕੈਸ਼ ਹੁੰਦਾ ਹੈ?
ਅੱਜ ਤੀਹ ਚਾਲੀ ਹਜ਼ਾਰ ਰੁਪਈਆ ਸੀਗਾ ਮੇਰੇ ਕੋਲ ਉਦੋਂ।
ਤੇ ਤੁਹਾਨੂੰ ਟਾਰਗੇਟ ਕਿਉਂ ਕੀਤਾ? ਪਹਿਲਾਂ ਕੋਈ ਜਾਣ ਪਛਾਣ ਜਾਂ ਪਹਿਲਾਂ ਆਉਂਦੇ ਤੁਹਾਡੇ ਕੋਲ?
ਭਾਜੀ ਗਾਹਕ ਤਾਂ ਹੁਣ ਆਉਂਦਾ ਹੀ ਰਹਿੰਦਾ, ਕੋਈ ਜਮ੍ਹਾਂ ਕਰਾਉਣ ਵੀ ਆਉਂਦਾ, ਕੋਈ ਕਢਾਉਣ ਵੀ ਆਉਂਦਾ।
ਤੇ ਲੁੱਟ ਕਰਕੇ ਕੀ ਕਿਵੇਂ?
ਨਹੀਂ, ਬਚਤ ਹੋ ਗਈ, ਮੈਂ ਦਿੱਤਾ ਨਹੀਂ ਕੁਛ ਵੀ।
ਬਚਾਅ ਹੋ ਗਿਆ ਜੀ।
ਮੈਂ ਕਿਹਾ ਤੂੰ ਫਾਇਰ ਮਾਰ ਲੈ, ਪੈਸੇ ਤਾਂ ਨਹੀਂ ਮੈਂ ਦਿੰਦਾ।
ਜਿਹੜਾ ਫਾਇਰ ਉਹਨਾਂ ਨੇ ਕੀਤਾ, ਉਹ ਕਿੱਥੇ ਵੱਜਿਆ ਜਾਂ ਕੀ ਕੁਛ ਪਤਾ ਲੱਗਾ?
ਉਹ ਇੱਥੋਂ ਦੀ ਨੀਚੇ ਵੱਜਿਆ, ਕਿੱਥੇ ਵੱਜਿਆ।
ਨੀਚੇ ਵੱਜਿਆ, ਲੱਭਿਆ ਨਹੀਂ।
ਤੇ ਪੁਲਿਸ ਆਈ ਸੀ ਤੁਹਾਡੇ ਕੋਲ?
ਪੁਲਿਸ ਆਈ ਸੀਗੀ।
ਕੀ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਆ ਕੇ ਬਸ ਚੈਕਿੰਗ ਕੀਤੀ, ਸਿੱਕਾ ਮਿਲਿਆ ਨਹੀਂ, ਕਹਿੰਦੇ ਇਹ ਪਟਾਕੇ ਵਾਲਾ ਹੀ ਫਾਇਰ।
ਤੇ ਕੀ ਪਛਾਣ ਸਕਦੇ ਹੋ ਤੁਸੀਂ ਉਹਨਾਂ ਨੂੰ ਮਾੜਾ ਮੋਟਾ?
ਕੱਪੜੇ ਮੰਗ ਕੀ ਕਰਦੇ ਹੋ?
ਮੇਰਾ ਕੱਪੜੇ ਦਾ ਵੀ ਕੰਮ ਆ ਤੇ ਗ੍ਰਾਹਕ ਸੇਵਾ ਕੇਂਦਰ ਵੀ।
ਕੀ ਮੰਗ ਕੀ ਕਰਦੇ ਹੋ?
ਨਹੀਂ, ਮੰਗ ਕੀ ਕਰਦੇ ਹੋ?
ਮੰਗ ਇਹ ਹੈ ਜੀ ਕਿ ਆ ਜਿਹੜੇ ਮੂੰਹ ਬੰਨ ਕੇ ਆਪਾਂ ਲੰਘਦੇ ਆ ਸਾਰੇ ਜਣੇ, ਇਹ ਕਿਉਂ ਬੰਨੇ ਜਾਂਦਾ?
ਇਹਨਾਂ ਨੂੰ ਰੋਕਿਆ ਜਾਵੇ।
ਹੁਣ ਤਾਂ ਕਰੋਨਾ ਟਾਈਮ ਨਿਕਲ ਗਿਆ ਕਿ ਮਾਸਕ ਛੱਡੇ ਗਏ।
ਜਦੋਂ ਤਿੰਨ ਬੰਦਿਆਂ ਨੂੰ ਸਿੰਗਲ ਹੀ ਚਲਾਨ ਕੱਟਿਆ ਜਾਂਦਾ।
ਆਮ ਬੰਦੇ ਦਾ ਆਪਣਾ ਚਲਾਨ ਕੱਟਿਆ ਜਾਂਦਾ, ਸਾਰੀ ਚੀਜ਼ਾਂ ਆਪਣੇ ਕੋਲ ਹੁੰਦੀ ਆ, ਇਹਨਾਂ ਦਾ ਕਿਉਂ ਨਹੀਂ ਕੱਟਿਆ ਜਾਂਦਾ? ਸਰੇ ਆਮ ਬਾਜ਼ਾਰ ਚੋਂ ਨਿਕਲਦੇ ਪਏ ਆ, ਮੂੰਹ ਤੇ ਤਿੰਨੇ ਜਣੇ ਕੱਪੜਾ ਬੰਨ ਕੇ, ਤੇ ਇਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ?
ਨਹੀਂ, ਇਹ ਜੜਗਾ ਸਿੱਖਾਂ ਵਾਲੇ ਚੌਂਕ ਦੇ ਵਿੱਚ ਕੱਪੜੇ ਦੀ ਦੁਕਾਨ ਆ ਤੇ ਐਸ ਬੀ ਆਈ ਵਾਲਾ ਇਹਨਾਂ ਦੇ ਕਹਿੰਦਾ ਪੈਸਿਆਂ ਦਾ ਲੈਣ ਦੇਣ ਵੀਹ ਹਜ਼ਾਰ ਤੋਂ ਥੱਲੇ ਇਹਨਾਂ ਕੋਲ ਵੀ ਜਮ੍ਹਾਂ ਕਰਾ ਦਿੰਦੇ ਆ, ਜਿਹੜੇ ਅੱਗੇ ਇਹ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਆ। ਇਹ ਅੱਜ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਆ ਕੇ, ਜਿਵੇਂ ਕੋਈ ਪਟਾਕਾ ਟਾਈਪ ਪ- ਪਿਸਟਲ ਹੁੰਦਾ, ਉਹਦਾ ਕੋਈ ਪਟਾਕਾ ਪਿਆ ਹੋਇਆ ਜੇ, ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ, ਜੇ ਫਾਇਰ ਵਾਲਾ ਹੁੰਦਾ ਤਾਂ ਇਹਦੇ ਗੋਲੀ ਵੀ ਵੱਜ ਸਕਦੀ ਸੀਗੀ, ਪਰ ਕਿਉਂਕਿ ਗੋ- ਕੋਈ ਵੀ ਸਿੱਕਾ ਵਗੈਰਾ ਨਹੀਂ ਮਿਲਿਆ ਮੌਕੇ ਤੋਂ, ਸਾਨੂੰ ਇਹੀ ਜਾਪਦਾ ਜਿਵੇਂ ਪਟਾਕਾ ਅ, ਪਟਾਕੇ ਵਾਲਾ ਜਿਹੜਾ ਹੁੰਦਾ ਪਿਸਟਲ, ਉਹ ਖਿਡੌਣਾ ਪਿਸਟਲ ਹੁੰਦਾ, ਉਹਦੇ ਨਾਲ ਪਟਾਕਾ ਪਾਇਆ। ਪਰ ਫਿਰ ਵੀ ਅਸੀਂ ਇਹਦੀ ਬਰੀਕੀ ਨਾਲ ਜਾਂਚ ਕਰ ਰਹੇ ਹਾਂ, ਜਲਦੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼।
ਡਿਪਟੀ ਸਾਹਿਬ, ਕਿੰਨੇ ਰੁਪਏ ਲੈ ਕੇ ਗਏ ਆ?
ਪੈਸਾ ਕੋਈ ਨਹੀਂ ਲੈ ਗਏ, ਕੋਈ ਪੈਸਾ ਨਹੀਂ ਗਿਆ ਤੇ ਉਹ ਉਹ ਕੋਸ਼ਿਸ਼, ਇੱਕੋ ਹੀ ਬੰਦਾ ਆਇਆ ਸੀ ਅੰਦਰ, ਇੱਕੋ ਇੱਕੋ ਨੇ ਇਹ ਜਿਹੜਾ।
ਕਿੰਨੇ ਜਣੇ ਆਏ ਸੀਗੇ? ਪੈਦਲ ਸੀ ਜਾਂ ਮੋਟਰਸਾਈਕਲ ਤੇ?
ਹਾਂਜੀ, ਪੈਦਲ ਸੀਗਾ। ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹੇ ਆ, ਦੋ ਮੁੰਡੇ ਹੋਰ ਨਾਲ ਸੀ, ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਹਾਂ।